ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਚੈਨਲ ਤੇ ਪਹਿਲੀ ਵਾਰ ਆਏ ਨੇ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ, ਬੈਲ ਵਾਲਾ ਬਟਨ ਜ਼ਰੂਰ ਦਬਾ ਲਿਓ ਤਾਂ ਜੋ ਵਧੀਆ ਤੋਂ ਵਧੀਆ ਜਾਣਕਾਰੀ ਸਭ ਤੋਂ ਪਹਿਲਾਂ ਤੁਹਾਨੂੰ ਮਿਲਦੀ ਰਹੇ। ਤਾਂ ਕਿਸਾਨ ਵੀਰੋ, ਆਪਣੇ ਹੁਣ ਜਿਹੜੀ ਆਲੂ ਵਾਲੇ ਵਾਹਣਾਂ ਦੇ ਵਿੱਚ ਮੱਕੀ ਬੀਜੀ ਹੋਈ ਹੈ, ਬਹੁਤ ਜ਼ਿਆਦਾ ਵਧੀਆ ਹੈ। ਇਸ ਟਾਈਮ ਮੱਕੀਆਂ ਗਰੋਥ ਕਰ ਰਹੀਆਂ ਨੇ ਅਤੇ ਵਿੱਚ ਵਿੱਚ ਕਿਸਾਨ ਵੀਰਾਂ ਨੇ ਇੱਕ ਪਾਣੀ ਲਗਾਤਾ ਵਾ, ਦੂਜਾ ਪਾਣੀ ਲਗਾਤਾ ਕਿਤੇ ਕਿਤੇ। ਤਕਰੀਬਨ ਤੀਹ ਪੈਂਤੀ ਕੁ ਦਿਨ ਦੀ ਐਵਰੇਜ ਉਮਰ ਹੋ ਗਈ, ਕਿਤੇ ਚਾਲੀ ਪੰਤਾਲੀ ਦਿਨ ਦੀਆਂ ਵੀ ਮੱਕੀਆਂ ਹੋ ਗਈਆਂ, ਕਿਤੇ ਆਪਣੀਆਂ ਪੱਚੀ ਦਿਨ ਦੀਆਂ ਵੀ ਮੱਕੀਆਂ ਖੜ੍ਹੀਆਂ ਨੇ, ਪੱਚੀ ਵੀਹ ਦਿਨ ਦੀਆਂ, ਜਾਣੀ ਤੀਹ ਕੁ ਦਿਨ ਦੀ ਐਵਰੇਜ ਉਮਰ ਆਪਾਂ ਲਾ ਸਕਦੇ ਹਾਂਗੇ। ਤਾਂ ਕਿਸਾਨ ਵੀਰੋ, ਆਪਣੇ ਮੱਕੀਆਂ ਦੀਆਂ ਗਰੋਥਾਂ ਬਾਰੇ ਆਪਾਂ ਤੁਹਾਨੂੰ ਖਾਸ ਕਰਕੇ ਜਾਣਕਾਰੀ ਦਿੰਦੇ ਰਹਾਂਗੇ, ਕਿਉਂਕਿ ਮੱਕੀ ਦਾ ਜਿਹੜਾ ਆਲੂ ਵਾਲੀ ਮੱਕੀ ਅਤੇ ਕਣਕ ਵਾਲੀ ਮੱਕੀ ਆਪਾਂ ਬੀਜਦੇ ਰਹਿੰਦੇ ਹੈਗੇ, ਆਪਣੇ ਏਰੀਏ ਦੇ ਵਿੱਚ ਬਿਜਾਈ ਹੁੰਦੀ ਰਹਿੰਦੀ ਹੈਗੀ। ਅਤੇ ਆਲੂ ਵਾਲੀ ਮੱਕੀ ਦੇ ਵਿੱਚ ਕਿਸਾਨ ਵੀਰੋ ਜਿਹੜਾ ਮੇਨ ਮਕਸਦ ਹੁੰਦਾ ਕਿਸਾਨਾਂ ਦਾ, ਤੀਜੀ ਫਸਲ ਲੈਣ ਦੇ ਲਈ ਹੁੰਦਾ ਗਾ, ਕਿਉਂਕਿ ਕਿਸਾਨ ਵੀਰਾਂ ਨੂੰ ਇੱਦਾਂ ਹੁੰਦਾ ਵੀ ਜਿਹੜੇ ਠੇਕੇ ਠੁਕੇ 'ਤੇ ਵਾਹਣ ਵਾਹੁੰਦੇ ਨੇ ਵੀ ਆਲੂ ਲਾ ਕੇ ਉਸ ਤੋਂ ਬਾਅਦ ਮੱਕੀ ਲਾ ਲੈਂਦੇ ਨੇ, ਤਾਂ ਚਾਰ ਪੈਸੇ ਉਹਨਾਂ ਨੂੰ ਜਿਹੜੇ ਬਚ ਜਾਂਦੇ ਨੇ। ਅਤੇ ਜਿਹੜੀ ਕਣਕ ਵਾਲੇ ਵਾਹਣ ਦੇ ਵਿੱਚ ਕਿਸਾਨ ਵੀਰੋ ਮੱਕੀ ਹੁੰਦੀ ਆ, ਉਹਦਾ ਰਿਸਕ ਜ਼ਿਆਦਾਤਰ ਸਾਈਲੇਜ ਵਾਲੇ ਬੰਦੇ ਲੈਂਦੇ ਨੇ, ਅਤੇ ਉਹਦੇ 'ਤੇ ਆਪਾਂ ਅਲੱਗ ਟੋਪਿਕ 'ਤੇ ਚੱਲਾਂਗੇ, ਪਰ ਫਿਲਹਾਲ ਆਪਾਂ ਆਲੂ ਵਾਲੇ ਵਾਹਣ ਦੀ ਮੱਕੀ ਦੀ ਗੱਲ ਕਰਦੇ ਤੁਹਾਡੇ ਨਾਲ। ਤਾਂ ਕਿਸਾਨ ਵੀਰੋ, ਇਹ ਮੱਕੀ ਦੇ ਵਿੱਚ ਦੇਖੋ ਆਪਾਂ ਗਰੋਥ ਲਈ ਸਭ ਤੋਂ ਪਹਿਲਾਂ ਕੰਮ ਕਰਨਾ ਹੁੰਦਾ ਗਾ ਸੁੰਡੀ ਕੰਟਰੋਲ ਕਰਨਾ। ਤੁਹਾਨੂੰ ਮੈਂ ਕਿਹਾ ਸੀ ਗਾਚੋ ਨਾਲ ਟਰੀਟਮੈਂਟ ਕਰਕੇ ਵੀ ਤੁਸੀਂ ਬੀਜ ਸਕਦੇ ਹੋ। ਜੇ ਤੁਸੀਂ ਟਰੀਟਮੈਂਟ ਨਹੀਂ ਵੀ ਕੀਤਾ ਤਾਂ ਤੁਸੀਂ ਪਹਿਲੇ ਪੰਦਰਾਂ ਤੋਂ ਅਠਾਰਾਂ ਦਿਨਾਂ ਤੱਕ, ਮੰਨ ਲਓ ਜਦੋਂ ਦੋ ਦੋ ਤਿੰਨ ਤਿੰਨ ਪੱਤਿਆਂ ਦੀ ਮੱਕੀ ਹੋ ਗਈ, ਤਾਂ ਤੁਸੀਂ ਇਹਨੂੰ ਸਪਰੇਅ ਦੇ ਦੇਣੀ ਹੈਗੀ ਕੱਲੇ ਕੱਲੇ ਓੜੇ 'ਤੇ। ਸਪਰੇਅ ਤੋਂ ਬਾਅਦ ਕਿਸਾਨ ਵੀਰੋ ਸਾਰਿਆਂ ਤੋਂ ਮੇਨ ਕੰਮ ਆ ਜਾਂਦਾ ਆਪਣੀ ਫਸਲ ਦੇ ਵਿੱਚ ਯੂਰੀਏ ਦਾ। ਅਤੇ ਕਿਸਾਨ ਵੀਰੋ, ਜਿਹੜੀ ਯੂਰੀਆ ਖਾਦ ਆਪਾਂ ਦੇਣੀ ਹੁੰਦੀ ਹੈ ਮੱਕੀ ਨੂੰ, ਇਹ ਇੱਕ ਬਹੁਤ ਸਹਿਜੇ ਢੰਗ ਨਾਲ, ਇੱਕ ਬਹੁਤ ਵਧੀਆ ਢੰਗ ਨਾਲ ਜੇ ਦੇਵਾਂਗੇ ਤਾਂ ਇਹ ਮੱਕੀ ਨੂੰ ਲੱਗੂਗੀ, ਨਹੀਂ ਇਹ ਸੱਤਰ ਪਰਸੈਂਟ ਆ ਜਿਹੜੀ ਉਹ ਬੇਕਾਰ ਚਲੀ ਜਾਂਦੀ ਹੈਗੀ। ਕਿਉਂਕਿ ਕਿਸਾਨ ਵੀਰ ਕਿਤੇ ਕਿਤੇ ਕੀ ਕਰਦੇ ਨੇ, ਮੱਕੀ ਦੀ ਖਾਦ ਦਾ ਛਿੱਟਾ, ਆਹ ਸੋਰੀ ਯੂਰੀਆ ਖਾਦ ਦਾ ਛਿੱਟਾ ਦੇ ਦਿੰਦੇ ਨੇ ਮੱਕੀ ਦੇ ਵਿੱਚ। ਤਾਂ ਕਿਸਾਨ ਵੀਰੋ, ਛਿੱਟਾ ਦੇਣ ਦਾ ਕੋਈ ਖਾਸ ਮਕਸਦ ਨਹੀਂ ਹੁੰਦਾ, ਕਿਉਂਕਿ ਬੈੱਡ ਵਿੱਚੋਂ ਸੁੱਕੇ ਰਹਿਣੇ ਹੁੰਦੇ ਨੇ, ਸਿਰਫ ਖਾਲੀਆਂ ਦੇ ਵਿੱਚ ਪਾਣੀ ਨੇ ਜਾਣਾ ਹੁੰਦਾ ਗਾ। ਅਤੇ ਉਦੋਂ ਅਗਲੀ ਗੱਲ ਆ ਗਈ ਕਿਸਾਨ ਵੀਰੋ, ਜਦੋਂ ਆਪਾਂ ਛਿੱਟਾ ਦਿੰਦੇ ਹਾਂ, ਗੋਭ ਦੇ ਵਿੱਚ ਜਿਹੜਾ ਦਾਣਾ ਰੇਹ ਦਾ ਪੈ ਜਾਂਦਾ, ਉਹ ਗਰਮੈਸ਼ ਕਰਕੇ, ਨਾਈਟ੍ਰੋਜਨ ਜ਼ਿਆਦਾ ਹੋਣ ਕਰਕੇ ਇੱਕ ਤਾਂ ਆਪਣੀ ਗੋਭ ਸਾੜ ਦਿੰਦਾ ਵਿੱਚੋਂ ਕਈ ਵਾਰ, ਜਾਂ ਕਿਸਾਨ ਵੀਰੋ ਕੀ ਕਰਦਾ ਉਹ ਮੱਕੀ ਦੇ ਵਿੱਚ ਜਿਹੜੀ ਸੁੰਡੀ ਆ ਉਹਨੂੰ ਬੜਾਵਾ ਦਿੰਦਾ, ਉਹ ਜ਼ਿਆਦਾ ਹੋ ਜਾਂਦੀ ਹੈ ਸੁੰਡੀ। ਅਤੇ ਕਿਸਾਨ ਵੀਰੋ, ਉਹਨੂੰ ਆਪਾਂ ਨੇ ਕੰਟਰੋਲ ਕਰਨ ਵਾਸਤੇ ਇੱਕ ਸਭ ਤੋਂ ਸੌਖਾ ਸਰਲ ਤਰੀਕਾ ਬਿਨਾਂ ਲੇਬਰ ਤੋਂ ਰੇਹ ਪਾਉਣ ਵਾਲਾ ਲੱਭ ਲੱਭਿਆ ਅਤੇ ਆਪਾਂ ਪਾਉਂਦੇ ਵੀ ਆ ਰਹੇ ਹਾਂ। ਅਤੇ ਕਈ ਕਿਸਾਨ ਵੀਰ ਤਾਂ ਚਲੋ ਘੇਰ ਕੇ ਪਾਉਂਦੇ ਨੇ ਖੁੱਡੀ ਖੁੱਡੀ, ਉਹ ਗੱਲ ਲਹਿਦਾ, ਪਰ ਆਪਾਂ ਕਿਸਾਨ ਵੀਰੋ ਕੀ ਕਰਦੇ ਆਂਗੇ, ਜਦੋਂ ਆਪਾਂ ਮੱਕੀ ਨੂੰ ਪਾਣੀ ਸਟਾਰਟ ਕਰਨਾ ਹੁੰਦਾ ਗਾ ਮੰਨ ਕੇ ਚਲੋ ਤੁਹਾਡੇ ਦੋ ਕਿੱਲੇ, ਦੋ ਘੰਟੇ ਇੱਕ ਕਿੱਲੇ ਨੂੰ ਭਰਨ ਨੂੰ ਲੱਗਦੇ ਨੇ, ਤਾਂ ਤੁਸੀਂ ਖਾਲ ਦੇ ਵਿੱਚ ਜਾਂ ਚੁਬੱਚੇ ਦੇ ਵਿੱਚ ਇੱਕ ਬੰਦ ਰੇਹ ਦਾ ਥੈਲਾ ਸਿੱਟ ਸਕਦੇ ਹੋ। ਚੁਬੱਚੇ 'ਚ ਸਿੱਟਣ ਲੱਗੇ ਕਿਸਾਨ ਵੀਰੋ ਇੱਕ ਗੱਲ ਦਾ ਖਿਆਲ ਰੱਖਣਾ ਵੀ ਤੁਸੀਂ ਜਿਹੜੀ ਆਪਣੀ ਮੋਟਰ ਆ ਉਹਦੇ ਪ੍ਰੈਸ਼ਰ ਦੇ ਮੂਹਰੇ ਥੈਲਾ ਨਹੀਂ ਸਿੱਟਣਾ, ਉਹਦੇ ਨਾਲ ਕਿਸਾਨ ਵੀਰੋ ਤੁਹਾਡਾ ਰੇਹ ਜਲਦੀ ਖੁਰ ਜੂਗਾ। ਅਤੇ ਤੁਸੀਂ ਪ੍ਰੈਸ਼ਰ ਤੋਂ ਪਿੱਛੇ ਪਿੱਛੇ ਸਿੱਟਣਾ ਗਾ ਪਾਈਪ ਲਵੇ। ਅਤੇ ਕਿਸਾਨ ਵੀਰੋ ਜੇ ਵਧੀਆ Result ਲੈਣਾ ਤਾਂ ਤੁਸੀਂ ਖਾਲ ਦੇ ਵਿੱਚ ਰੇਹ ਸਿੱਟੋ, ਤੁਹਾਡਾ ਦੋ ਘੰਟਿਆਂ ਦੇ ਵਿੱਚ ਵਿੱਚ ਥੈਲਾ ਖੁਰ ਜੂ। ਅਤੇ ਜੇ ਤੁਹਾਨੂੰ ਜਲਦੀ ਥੈਲਾ ਖ ਮੰਨ ਕੇ ਖੋਰਨਾ ਤਾਂ ਤੁਸੀਂ ਉਹਦੇ ਵਿੱਚ ਦੋ ਜਾਂ ਤਿੰਨ ਗਲੀਆਂ ਕਰ ਦਿਓ ਥੋੜ੍ਹੀਆਂ ਛੋਟੀਆਂ ਬਰੀਕ ਜਿਹੀਆਂ, ਉਹਦੇ ਨਾਲ ਜਲਦੀ ਥੈਲਾ ਖੁਰ ਜੂਗਾ। ਅਤੇ ਕਿਸਾਨ ਵੀਰੋ ਚੁਬੱਚੇ ਦੇ ਵਿੱਚ ਜੇਕਰ ਤੁਸੀਂ ਰੇਹ ਪਾਉਣੇ ਹੋ ਤਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਵੀ ਜਦੋਂ ਤੁਸੀਂ ਤੁਹਾਡੀ ਫਸਲ ਦਾ ਕੰਮ ਨਿਬੜ ਗਿਆ ਰੇਹ ਦਾ, ਤਾਂ ਤੁਸੀਂ ਥੈਲਾ ਬਾਹਰ ਕੱਢ ਕੇ ਇੱਕ ਵਾਰ ਮੋਟਰ ਜ਼ਰੂਰ ਚਲਾਓ, ਕਿਉਂਕਿ ਕਈ ਵਾਰ ਕੋਈ ਜਾਨਵਰ ਵਗੈਰਾ ਪਾਣੀ ਪੀ ਲੈਂਦਾ, ਉਹ ਆਪਣੇ ਲਈ ਵਧੀਆ ਗੱਲ ਨਹੀਂ ਹੈਗੀ। ਦੇਖੋ ਕਈ ਵਾਰ ਕੋਈ ਬੰਦਾ ਵੀ ਪਾਣੀ ਪੀ ਲੈਂਦਾ ਆ ਕੇ ਅਤੇ ਉਹਦਾ ਨੁਕਸਾਨ ਹੋ ਜੂ। ਤਾਂ ਇਹਦਾ ਕਿਸਾਨ ਵੀਰੋ ਫਾਇਦਾ ਕੀ ਹੈ ਜਿਹੜਾ ਆਪਾਂ ਰੇਹ ਪਾਉਂਦੇ ਹਾਂ? ਇਹ ਕਿਸਾਨ ਵੀਰੋ ਹੰਡਰਡ ਦਾ ਹੰਡਰਡ ਪਰਸੈਂਟ ਮੱਕੀ ਨੂੰ ਰੇਹ ਲੱਗਦਾ। ਅਤੇ ਜਿੱਥੇ ਤੁਸੀਂ ਕਿਸਾਨ ਵੀਰੋ ਤਿੰਨ ਥੈਲਿਆਂ ਨੇ ਕੰਮ ਕਰਨਾ, ਉੱਥੇ ਇਹ ਤੁਹਾਡੇ ਮੰਨ ਕੇ ਚਲੋ ਦੋ ਤੋਂ ਢਾਈ ਥੈਲੇ ਹੀ ਕੰਮ ਕਰ ਜਾਣਗੇ, ਇੰਨੀ ਵਧੀਆ ਗਰੋਥ ਕਰਾਉਂਦਾ ਇਹ। ਅਤੇ ਜਿਹੜਾ ਕਿਸਾਨ ਵੀਰੋ ਇਹ ਰੇਹ ਹੈਗਾ, ਇਹ ਬਿਲਕੁਲ ਵੀ ਵਿਅਰਥ ਨਹੀਂ ਜਾਂਦਾ ਹੈਗਾ ਜਮਾਂ ਵੀ। ਇਹ ਸਾਰੇ ਦਾ ਸਾਰਾ ਰੇਹ ਕਿਸਾਨ ਵੀਰੋ ਆਪਣੀ ਮੱਕੀ ਨੂੰ ਹੀ ਲੱਗਣਾ ਗਾ। ਅਤੇ ਦੂਜੇ ਨੰਬਰ 'ਤੇ ਕਿਸਾਨ ਵੀਰੋ ਇਹ ਰੇਹ ਆ ਜਿਹੜਾ ਉਹ ਬੈੱਡਾਂ 'ਤੇ ਨਹੀਂ ਲੱਗਦਾ ਬਿਲਕੁਲ ਵੀ, ਸਿਰਫ ਮੱਕੀ ਦੀ ਜੜ੍ਹ ਨੂੰ ਹੀ ਲੱਗਣਾ। ਜੇ ਤੁਸੀਂ ਇੱਕ ਥੈਲੇ ਦੇ ਬਜਾਏ ਅੱਧਾ ਥੈਲਾ ਵੀ ਕੇਰਾਂ ਕਿੱਲੇ ਦੇ ਵਿੱਚ ਪਾ ਦੋਗੇ ਤਾਂ ਤੁਹਾਡਾ ਦੂਸਰੇ ਲੋਟ ਰੇਹ ਪਾਏ ਹੋਏ ਦੋ ਰੇਹਾਂ ਦੇ ਬਰਾਬਰ ਇਹ ਅੱਧਾ ਰੇਹ ਹੀ ਕੰਮ ਕਰ ਜੂਗਾ। ਬਿਲਕੁਲ ਸੌਖਾ ਸਰਲ ਤਰੀਕਾ ਰੇਹ ਪਾਉਣ ਦਾ ਇਹ। ਤਾਂ ਇਹਦੀਆਂ ਸਾਵਧਾਨੀਆਂ ਕਿਸਾਨ ਵੀਰੋ ਇਹੀ ਇੱਕ ਦੋ ਸਾਵਧਾਨੀਆਂ ਮੇਨ ਹੁੰਦੀਆਂ ਨੇਗੀਆਂ। ਇੱਕ ਤਾਂ ਤੁਸੀਂ ਕਿਸਾਨ ਵੀਰੋ ਜਿਹੜਾ ਰੇਹ ਆ ਇਹ ਪੈਪ ਦੇ ਮੂਹਰੇ ਨਹੀਂ ਛੱਟਣਾ ਬਿਲਕੁਲ ਵੀ ਚੁਬੱਚੇ ਦੇ ਵਿੱਚ, ਔਲੂ ਕਹਿ ਦਿੰਦੇ ਹੋ ਤੁਸੀਂ, ਤਾਂ ਪ੍ਰੈਸ਼ਰ ਦੇ ਮੂਹਰੇ ਰੇਹ ਨਹੀਂ ਜਾਣਾ ਚਾਹੀਦਾ ਆਪਣਾ ਥੈਲਾ, ਨਹੀਂ ਉਹ ਜਲਦੀ ਖੁਰ ਜੂਗਾ। ਨਹੀਂ ਐਵਰੇਜ ਇਹਨੂੰ ਕਿਸਾਨ ਵੀਰੋ ਦੋ ਤੋਂ ਢਾਈ ਘੰਟੇ ਪੱਕਾ ਲੱਗਦੇ ਨੇ ਇੱਕ ਥੈਲਾ ਖੁਰਨ ਨੂੰ, ਪੱਕੇ ਦੋ ਤੋਂ ਢਾਈ ਘੰਟੇ। ਜੇ ਤੁਹਾਡੀ ਮੋਟਰ ਦਾ ਪਾਣੀ ਜ਼ਿਆਦਾ, ਤੁਸੀਂ ਜ਼ਿਆਦਾ ਵਾਹਣ ਭਰ ਦਿਓਗੇ ਦੋ ਘੰਟਿਆਂ 'ਚ, ਤਾਂ ਤੁਸੀਂ ਉਸ ਹਿਸਾਬ ਨਾਲ ਰੇਹ ਵੀ ਪਾ ਸਕਦੇ ਹੋ ਵੀ ਜਿਵੇਂ ਦੋ ਘੰਟਿਆਂ ਦੇ ਵਿੱਚ ਤੁਸੀਂ ਦੋ ਥੈਲੇ ਵੀ ਖੋਰ ਸਕਦੇ ਹੋ, ਦੋ ਸਿੱਟ ਲਓ। ਅਤੇ ਕਿਸਾਨ ਵੀਰੋ ਇੱਕ ਆਹ ਚੀਜ਼ ਦੀ ਜ਼ਰੂਰ ਸਾਵਧਾਨੀ ਵਰਤਿਓ ਵੀ ਜਦੋਂ ਤੁਹਾਡੀ ਮੋਟਰ ਦਾ ਕੰਮ ਖਤਮ ਹੋ ਗਿਆ ਤਾਂ ਤੁਸੀਂ ਰੇਹ ਬਾਹਰ ਕੱਢ ਕੇ ਚੁਬੱਚੇ ਤੋਂ ਇੱਕ ਵਾਰ ਮੋਟਰ ਚਲਾ ਕੇ ਜਿਹੜਾ ਚੁਬੱਚੇ ਦੇ ਵਿੱਚ ਪਾਣੀ ਆ ਉਹਨੂੰ ਸਾਰਾ ਬਾਹਰ ਕੱਢ ਦਿਓ। ਇਹ ਬਹੁਤ ਇੱਕ ਵੱਡੀ ਕਿਸਾਨ ਵੀਰੋ ਧਿਆਨ ਰੱਖਣ ਵਾਲੀ ਗੱਲ ਹੁੰਦੀ ਹੈ, ਨਹੀਂ ਬਾਅਦ ਦੇ ਵਿੱਚ ਬਹੁਤ ਪਛਤਾਉਣਾ ਪੈ ਜਾਂਦਾ। ਅਤੇ ਇਹਦਾ ਲੱਗਣ ਦਾ ਕਾਰਨ ਕਿਸਾਨ ਵੀਰੋ ਇੰਨਾ ਵਧੀਆ ਹੈਗਾ, ਮੰਨ ਕੇ ਚਲੋ Result ਇੰਨਾ ਟੌਪ ਦਾ ਮਿਲਦਾ, ਤੁਹਾਨੂੰ ਤੀਜੇ ਦਿਨ ਨੂੰ ਆਪਦੇ ਮੂੰਹੋਂ ਬੋਲ ਕੇ ਫਸਲ ਦੱਸੂਗੀ ਵੀ ਹਾਂ ਮੇਰੇ ਵਿੱਚ ਤੁਸੀਂ ਕੁਝ ਪਾਇਆ।
ਨਹੀਂ ਛੱਟਿਆਂ ਨਾਲ ਕਿਸਾਨ ਵੀਰੋ ਟਾਈਮ ਬਹੁਤ ਲੱਗਦਾ, ਕੇਰ ਨਾਲ ਟਾਈਮ ਬਹੁਤ ਲੱਗ ਜਾਂਦਾ ਗਾ। ਜਿਹੜਾ ਕਿਸਾਨ ਵੀਰ ਕੋਈ ਇੱਕ ਨਾ ਇੱਕ ਅੱਧਾ ਜਣਾ ਖੇਤੀ ਕਰਦਾ, ਉਹਦੇ ਲਈ ਬਹੁਤ ਮੁਸ਼ਕਿਲ ਗੱਲ ਹੋ ਜਾਂਦੀ ਹੈ ਇਹ। ਆਹ ਕੰਮ ਸਾਰਿਆਂ ਨਾਲੋਂ ਬੈਸਟ ਆ। ਤੁਸੀਂ ਇੱਕ ਵਾਰ ਤਜਰਬਾ ਜ਼ਰੂਰ ਕਰਕੇ ਦੇਖੋ, ਜ਼ਿਆਦਾ ਨਹੀਂ ਕਿੱਲੇ ਦੋ ਕਿੱਲਿਆਂ ਦਾ ਤਜਰਬਾ ਕਰਕੇ ਦੇਖੋ, Result ਤੁਹਾਨੂੰ ਵਧੀਆ ਮਿਲਣਗੇ। ਅਤੇ ਉਮੀਦ ਆ ਕਿਸਾਨ ਵੀਰੋ ਜਿਹੜੀ ਆਪਾਂ ਇਹ ਤੁਹਾਨੂੰ ਜਾਣਕਾਰੀ ਦਿੱਤੀ ਆ ਸਾਰਿਆਂ ਨੂੰ ਵਧੀਆ ਲੱਗੀ ਹੋਵੇਗੀ। ਅਤੇ ਇਸੇ ਤਰ੍ਹਾਂ ਆਪਾਂ ਵਧੀਆ ਵਧੀਆ ਜਾਣਕਾਰੀਆਂ ਲੈ ਕੇ ਤੁਹਾਡੇ ਲਈ ਹਾਜ਼ਰ ਹੁੰਦੇ ਰਹਾਂਗੇ। ਇਸੇ ਤਰ੍ਹਾਂ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਪਿਆਰ ਕਰਦੇ ਰਹੋ। ਧੰਨਵਾਦ।